ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚੌਲਾਂ ਦੇ ਆਟੇ ਦੇ ਲੱਡੂ ਬਣਾਵਾਂਗੇ। ਇੱਥੇ ਮੈਂ ਇਹ ਦੋ ਕੌਲੀਆਂ ਆਟਾ ਛਾਣ ਕੇ ਚੰਗੀ ਤਰ੍ਹਾਂ ਰੱਖ ਲਿਆ ਸੀ। ਇਹ ਜੋ ਆਟਾ ਹੈ, ਇਹ ਦੋ ਕੌਲੀਆਂ ਆਟਾ ਹੈ। ਹੁਣ ਆਪਾਂ ਇਹ ਆਟੇ ਨੂੰ ਇਸ ਕੌਲੀ ਦੇ ਨਾਲ ਭਰ ਕੇ ਦੋ ਕੌਲੀਆਂ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ। ਹੁਣ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ ਆਟੇ ਨੂੰ। ਇੱਥੇ ਆਪਾਂ ਕੜਾਹੀ ਦੇ ਵਿੱਚ ਬਿਨਾਂ ਘਿਓ ਤੋਂ ਆਟੇ ਨੂੰ ਡਰਾਈ ਰੋਸਟ ਕਰ ਲਵਾਂਗੇ। ਵੈਸੇ ਤਾਂ ਚੌਲਾਂ ਦਾ ਆਟਾ ਬਾਜ਼ਾਰ ਦੇ ਵਿੱਚ ਆਸਾਨੀ ਦੇ ਨਾਲ ਮਿਲ ਜਾਂਦਾ ਹੈ, ਪਰ ਕਈ ਵਾਰ ਆਪਾਂ ਨੂੰ ਚੌਲਾਂ ਦਾ ਆਟਾ ਨਹੀਂ ਮਿਲਦਾ ਤਾਂ ਆਪਾਂ ਚੌਲਾਂ ਨੂੰ ਧੋ ਕੇ ਸੁਕਾ ਕੇ ਪੀਸ ਲਵਾਂਗੇ ਤੇ ਇਸ ਤਰੀਕੇ ਦਾ ਆਟਾ ਬਣ ਕੇ ਤਿਆਰ ਹੋ ਜਾਏਗਾ। ਹੁਣ ਆਪਾਂ ਆਟੇ ਨੂੰ ਲੋ ਫਲੇਮ ਤੇ ਖੁਸ਼ਬੂ ਆਉਣ ਤੱਕ ਪਕਾ ਲਵਾਂਗੇ। ਆਟੇ ਨੂੰ ਹਿਲਾਉਂਦੇ ਰਵਾਂਗੇ ਤਾਂ ਕਿ ਨੀਚੇ ਨਾ ਲੱਗ ਜਾਵੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਸਾਨੂੰ ਸਪੋਰਟ ਕਰਿਓ ਜੀ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ ਜੀ। ਇਸ ਤੋਂ ਪਹਿਲਾਂ ਅਸੀਂ ਬਦਾਮੀ ਬੇਸਨ ਦੇ ਲੱਡੂ ਬਣਾਉਣ ਵਾਲੀ ਵੀਡੀਓ ਵੀ ਆਪਣੇ ਚੈਨਲ ਤੇ ਪਾ ਰੱਖੀ ਹੈ ਜੀ, ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ। ਅੱਜ ਆਪਾਂ ਚੌਲਾਂ ਦੇ ਆਟੇ ਦੇ ਲੱਡੂਆਂ ਨੂੰ ਹਲਵਾਈ ਸਟਾਈਲ ਬਣਾ ਕੇ ਤਿਆਰ ਕਰਾਂਗੇ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਹੁਣ ਆਟੇ ਵਿੱਚੋਂ ਖੁਸ਼ਬੂ ਆਉਣੀ ਸ਼ੁਰੂ ਹੋ ਚੁੱਕੀ ਹੈ। ਹੁਣ ਆਪਾਂ ਪੀਸਿਆ ਹੋਇਆ ਨਾਰੀਅਲ ਪਾਵਾਂਗੇ। ਜੇ ਆਪਾਂ ਨੂੰ ਪੀਸਿਆ ਹੋਇਆ ਨਾਰੀਅਲ ਜ਼ਿਆਦਾ ਪਸੰਦ ਹੋਵੇ ਤਾਂ ਆਪਾਂ ਜ਼ਿਆਦਾ ਲੈ ਸਕਦੇ ਹਾਂ। ਪੀਸਿਆ ਹੋਇਆ ਨਾਰੀਅਲ ਪਾਉਣ ਦੇ ਨਾਲ ਲੱਡੂਆਂ ਦੇ ਵਿੱਚ ਬਹੁਤ ਵਧੀਆ ਟੇਸਟ ਆਏਗਾ। ਮੈਂ ਇੱਥੇ ਛੇ ਚਮਚ ਪੀਸਿਆ ਹੋਇਆ ਨਾਰੀਅਲ ਪਾਵਾਂਗੀ। ਨਾਰੀਅਲ ਪਾਉਣ ਤੋਂ ਬਾਅਦ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਕੇ ਥੋੜ੍ਹੀ ਦੇਰ ਪਕਾ ਲਵਾਂਗੇ। ਪੀਸਿਆ ਹੋਇਆ ਨਾਰੀਅਲ ਪਾਉਣ ਦੇ ਨਾਲ ਨਾਰੀਅਲ ਆਪਣਾ ਤੇਲ ਛੱਡਣਾ ਸ਼ੁਰੂ ਕਰ ਦੇਗਾ। ਇਸ ਤਰੀਕੇ ਨਾਲ ਵਿੱਚ ਵਿੱਚ ਦੀ ਹਿਲਾਉਂਦੇ ਰਵਾਂਗੇ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਨਾਰੀਅਲ ਦੀ। ਆਪਾਂ ਆਟੇ ਨੂੰ ਬਿਨਾਂ ਘਿਓ ਪਾਏ ਤੋਂ ਇਸ ਲਈ ਭੁੰਨਾਂਗੇ ਜੀ ਤਾਂ ਕਿ ਆਟੇ ਦੀ ਨਮੀ ਚਲੀ ਜਾਵੇ ਤੇ ਕੱਚਾਪਣ ਚਲਾ ਜਾਵੇ। ਲੱਡੂ ਵੀ ਲੰਬਾ ਸਮਾਂ ਕੱਟ ਜਾਣ, ਇਸ ਦੇ ਲਈ ਆਪਾਂ ਬਿਨਾਂ ਘਿਓ ਪਾਏ ਤੋਂ ਆਟੇ ਨੂੰ ਥੋੜ੍ਹਾ ਪਕਾ ਲਵਾਂਗੇ। ਅੱਜ ਆਪਾਂ ਚੌਲਾਂ ਦੇ ਲੱਡੂਆਂ ਨੂੰ ਬਹੁਤ ਹੀ ਘੱਟ ਸਮੇਂ ਦੇ ਵਿੱਚ ਤਿਆਰ ਕਰਾਂਗੇ ਜੀ ਤੇ ਬਿਨਾਂ ਖੋਏ ਤੋਂ ਤਿਆਰ ਕਰਾਂਗੇ।
ਇੱਕ ਚਮਚ ਇਲਾਇਚੀ ਪਾਵਾਂਗੇ। ਇਲਾਇਚੀ ਨੂੰ ਮੈਂ ਦਰਦਰਾ ਕੁੱਟ ਕੇ ਪਾਇਆ, ਆਪਾਂ ਇਲਾਇਚੀ ਪਾਊਡਰ ਵੀ ਪਾ ਸਕਦੇ ਹਾਂ। ਜੇ ਆਪਾਂ ਆਟੇ ਨੂੰ ਪਹਿਲਾਂ ਡਰਾਈ ਰੋਸਟ ਕਰ ਲਵਾਂਗੇ ਤਾਂ ਆਪਾਂ ਇਹਨਾਂ ਲੱਡੂਆਂ ਨੂੰ ਹਫ਼ਤੇ ਦੇ ਲਈ ਸਟੋਰ ਕਰਕੇ ਰੱਖ ਸਕਦੇ ਹਾਂ ਜੀ। ਇਸ ਤਰੀਕੇ ਦੇ ਨਾਲ ਬਹੁਤ ਹੀ ਵਧੀਆ ਲੱਡੂ ਬਣ ਕੇ ਤਿਆਰ ਹੋਣਗੇ ਜੀ। ਇੱਕ ਚਮਚ ਕਾਲੀ ਮਿਰਚ ਪਾਵਾਂਗੇ। ਆਪਾਂ ਕਾਲੀ ਮਿਰਚ ਨੂੰ ਇਸ ਤਰੀਕੇ ਨਾਲ ਹੀ ਪਾਇਆ ਜੀ। ਜੇ ਆਪਾਂ ਨੂੰ ਕਾਲੀ ਮਿਰਚ ਖਾਣੀ ਇਸ ਤਰੀਕੇ ਨਾਲ ਨਾ ਪਸੰਦ ਹੋਵੇ ਤਾਂ ਆਪਾਂ ਕਾਲੀ ਮਿਰਚ ਦਾ ਪਾਊਡਰ ਵੀ ਪਾ ਸਕਦੇ ਹਾਂ। ਬੂੰਦੀ ਵਾਲੇ ਲੱਡੂਆਂ ਦੇ ਵਿੱਚ ਕਈ ਵਾਰ ਇਸ ਤਰੀਕੇ ਨਾਲ ਕਾਲੀ ਮਿਰਚ ਪਾਈ ਹੁੰਦੀ ਹੈ ਜੀ, ਤਾਂ ਦੇਖਣ ਦੇ ਵਿੱਚ ਉਹ ਬਹੁਤ ਵਧੀਆ ਲੱਗਦੀ ਹੈ, ਇਸ ਲਈ ਆਪਾਂ ਇਸ ਤਰੀਕੇ ਨਾਲ ਕਾਲੀ ਮਿਰਚ ਨੂੰ ਪਾਵਾਂਗੇ। ਤੇ ਥੋੜ੍ਹੀ ਦੇਰ ਇਸੇ ਤਰੀਕੇ ਨਾਲ ਹੀ ਆਟੇ ਨੂੰ ਪਕਾ ਲਵਾਂਗੇ। ਅੱਜ ਆਪਾਂ ਬਿਨਾਂ ਖੋਏ ਤੋਂ ਲੱਡੂਆਂ ਨੂੰ ਬਣਾ ਕੇ ਤਿਆਰ ਕਰਾਂਗੇ ਜੀ, ਫਿਰ ਵੀ ਇਹ ਲੱਡੂ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ। ਇੱਕ ਕੌਲੀ ਤਾਜ਼ੀ ਤੇ ਫਰੈਸ਼ ਮਲਾਈ ਪਾਵਾਂਗੇ। ਮਲਾਈ ਆਪਾਂ ਤਾਜ਼ੀ ਹੀ ਪਾਵਾਂਗੇ ਜੀ। ਆਪਾਂ ਤਾਜ਼ੀ ਮਲਾਈ ਹੀ ਪਾਵਾਂਗੇ ਜੀ। ਖੱਟੀ ਮਲਾਈ ਪਾਉਣ ਦੇ ਨਾਲ ਲੱਡੂ ਜਲਦੀ ਖਰਾਬ ਹੋ ਜਾਣਗੇ। ਦੇਸੀ ਘਿਓ ਪਾਵਾਂਗੇ ਡੇਢ ਚਮਚ। ਆਪਾਂ ਲੱਡੂਆਂ ਨੂੰ ਇਕੱਲੇ ਘਿਓ ਵਿੱਚ ਵੀ ਬਣਾ ਸਕਦੇ ਹਾਂ ਜੀ, ਜੇ ਆਪਾਂ ਮਲਾਈ ਵਿੱਚ ਨਹੀਂ ਬਣਾਉਣਾ ਹੋਵੇ। ਜੇ ਆਪਾਂ ਮਲਾਈ ਵਿੱਚ ਬਣਾਉਣਾ ਹੋਵੇ ਤਾਂ ਆਪਾਂ ਇਕੱਲੀ ਮਲਾਈ ਵਿੱਚ ਵੀ ਬਣਾ ਸਕਦੇ ਹਾਂ। ਘਿਓ ਨੂੰ ਤੇ ਦੁੱਧ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਟੇ ਦੇ ਵਿੱਚ। ਇਹ ਲੱਡੂ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਆ ਜੀ, ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਤੇ ਇਹ ਲੱਡੂ ਖਾਣ ਦੇ ਵਿੱਚ ਵੀ ਬਹੁਤ ਸਵਾਦ ਬਣ ਕੇ ਤਿਆਰ ਹੋਣਗੇ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ ਜੀ। ਇੱਕ ਕੌਲੀ ਪੀਸੀ ਹੋਈ ਖੰਡ ਪਾਵਾਂਗੇ। ਮੈਂ ਇੱਥੇ ਖੰਡ ਇੱਕ ਕੌਲੀ ਲਈ ਹੈ। ਕਈ ਵਾਰ ਆਪਾਂ ਜ਼ਿਆਦਾ ਮਿੱਠਾ ਖਾਣਾ ਪਸੰਦ ਕਰਦੇ ਹਾਂ ਤਾਂ ਖੰਡ ਆਪਾਂ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹਾਂ। ਆਪਾਂ ਇੱਥੇ ਪੀਸੀ ਹੋਈ ਖੰਡ ਹੀ ਪਾਵਾਂਗੇ ਜੀ। ਜੇ ਆਪਾਂ ਖੰਡ ਨਾ ਪਾਉਣੀ ਹੋਵੇ ਤਾਂ ਆਪਾਂ ਮਿਸ਼ਰੀ ਵੀ ਪੀਸ ਕੇ ਪਾ ਸਕਦੇ ਹਾਂ। ਜੇ ਆਪਾਂ ਦੂਸਰੀ ਖੰਡ ਪਾਵਾਂਗੇ ਤਾਂ ਉਹ ਖੰਡ ਖੁਰੇਗੀ ਨਹੀਂ ਜੀ, ਇਸ ਲਈ ਆਪਾਂ ਪੀਸੀ ਹੋਈ ਖੰਡ ਹੀ ਪਾਵਾਂਗੇ। ਖੰਡ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਟੇ ਦੇ ਵਿੱਚ।
ਇਹ ਲੱਡੂਆਂ ਨੂੰ ਆਪਾਂ ਘਰ ਦੇ ਸਮਾਨ ਨਾਲ ਬੜੀ ਆਸਾਨੀ ਦੇ ਨਾਲ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ, ਬਹੁਤ ਹੀ ਘੱਟ ਸਮੇਂ ਦੇ ਵਿੱਚ। ਸਰਦੀਆਂ ਦੇ ਵਿੱਚ ਇਹ ਲੱਡੂ ਬਹੁਤ ਹੀ ਟੇਸਟੀ ਲੱਗਦੇ ਨੇ ਤੇ ਇਹਨਾਂ ਲੱਡੂਆਂ ਨੂੰ ਬਣਾਉਣ ਤੇ ਸਮਾਂ ਵੀ ਬਹੁਤ ਘੱਟ ਲੱਗਦਾ ਹੈ ਜੀ। ਜਿਸ ਕੌਲੀ ਦੇ ਨਾਲ ਆਪਾਂ ਆਟਾ ਲਿਆ ਸੀ ਜੀ, ਉਸੇ ਕੌਲੀ ਦੇ ਨਾਲ ਆਪਾਂ ਇੱਕ ਕੌਲੀ ਦੁੱਧ ਲਵਾਂਗੇ। ਦੁੱਧ ਨੂੰ ਵੀ ਮਿਕਸ ਕਰ ਲਵਾਂਗੇ ਆਟੇ ਦੇ ਵਿੱਚ। ਤੇ ਹੁਣ ਆਪਾਂ ਕੁਝ ਡਰਾਈ ਫਰੂਟ ਪਾਵਾਂਗੇ, ਦਾਖਾਂ ਪਾਵਾਂਗੇ। ਡਰਾਈ ਫਰੂਟ ਆਪਾਂ ਆਪਣੀ ਮਰਜ਼ੀ ਅਨੁਸਾਰ ਲੈ ਸਕਦੇ ਹਾਂ ਜੀ। ਟੂਟੀ ਫਰੂਟੀ ਪਾਵਾਂਗੇ, ਮਿਕਸ ਕਰ ਲਵਾਂਗੇ ਸਾਰੇ ਡਰਾਈ ਫਰੂਟਸ ਨੂੰ। ਆਪਾਂ ਇੱਥੇ ਲੱਡੂਆਂ ਨੂੰ ਜੋੜਨ ਦੇ ਲਈ ਦੁੱਧ ਲਿਆ ਹੈ ਜੀ। ਜੇ ਆਪਾਂ ਦੁੱਧ ਨਾ ਲੈਣਾ ਹੋਵੇ ਤਾਂ ਆਪਾਂ ਘਿਓ ਹੀ ਜ਼ਿਆਦਾ ਲੈ ਲਵਾਂਗੇ। ਦੁੱਧ ਪਾਉਣ ਤੋਂ ਬਾਅਦ ਆਪਾਂ ਉਸੇ ਟਾਈਮ ਜਲਦੀ ਜਲਦੀ ਲੱਡੂ ਬਣਾ ਲਵਾਂਗੇ ਜੀ, ਜ਼ਿਆਦਾ ਟਾਈਮ ਨਹੀਂ ਲਗਾਵਾਂਗੇ, ਨਹੀਂ ਤੇ ਆਟਾ ਸੁੱਕ ਜਾਏਗਾ ਤੇ ਲੱਡੂ ਨਹੀਂ ਬਣ ਕੇ ਤਿਆਰ ਹੋਣਗੇ। ਇਸ ਲਈ ਆਪਾਂ ਦੁੱਧ ਪਾਉਣ ਤੋਂ ਬਾਅਦ ਜਲਦੀ ਜਲਦੀ ਆਟੇ ਨੂੰ ਮਿਕਸ ਕਰਕੇ ਲੱਡੂ ਤਿਆਰ ਕਰ ਲਵਾਂਗੇ। ਮੈਂ ਇੱਥੇ ਹੱਥਾਂ ਨੂੰ ਦੇਸੀ ਘਿਓ ਲਗਾ ਲਿਆ ਸੀ ਜੀ। ਹੁਣ ਆਪਾਂ ਇਸ ਦੇ ਲੱਡੂ ਵੱਟ ਲਵਾਂਗੇ। ਆਪਾਂ ਲੱਡੂ ਬਣਾਉਣ ਵੇਲੇ ਵੀ ਦੇਸੀ ਘਿਓ ਹੀ ਪਾਵਾਂਗੇ ਆਟੇ ਦੇ ਵਿੱਚ। ਇਸ ਤਰੀਕੇ ਨਾਲ ਆਟੇ ਦੇ ਲੱਡੂ ਤਿਆਰ ਕਰ ਲਵਾਂਗੇ। ਆਟੇ ਨੂੰ ਮਿਕਸ ਕਰਕੇ ਜਲਦੀ ਜਲਦੀ ਲੱਡੂ ਤਿਆਰ ਕਰ ਲਵਾਂਗੇ ਜੀ। ਆਪਾਂ ਜ਼ਿਆਦਾ ਟਾਈਮ ਨਹੀਂ ਲਗਾਵਾਂਗੇ, ਨਹੀਂ ਤੇ ਲੱਡੂ ਨਹੀਂ ਜੁੜਨਗੇ। ਜਦੋਂ ਹਲਕਾ ਜਿਹਾ ਆਟਾ ਠੰਡਾ ਹੋ ਜਾਵੇ ਤਾਂ ਲੱਡੂ ਵੱਟ ਲਵਾਂਗੇ, ਜ਼ਿਆਦਾ ਠੰਡਾ ਨਹੀਂ ਕਰਾਂਗੇ ਆਟੇ ਨੂੰ। ਮੈਂ ਇੱਥੇ ਦਾਖਾਂ ਤੇ ਟੂਟੀ ਫਰੂਟੀ ਐਡ ਕਰੀ ਹੈ ਜੀ। ਆਪਾਂ ਆਪਣੀ ਮਰਜ਼ੀ ਅਨੁਸਾਰ ਕੋਈ ਵੀ ਡਰਾਈ ਫਰੂਟ ਐਡ ਕਰ ਸਕਦੇ ਹਾਂ। ਆਪਾਂ ਲੱਡੂਆਂ ਦੇ ਵਿੱਚ ਨਾਰੀਅਲ ਨੂੰ ਪੀਸ ਕੇ ਪਾਇਆ ਜੀ। ਆਪਾਂ ਇਸ ਦੇ ਲੰਬੇ ਲੰਬੇ ਤੇ ਪਤਲੇ ਪਤਲੇ ਟੁਕੜੇ ਕਰਕੇ ਵੀ ਪਾ ਸਕਦੇ ਹਾਂ ਲੱਡੂਆਂ ਦੇ ਵਿੱਚ, ਉਹ ਵੀ ਬਹੁਤ ਵਧੀਆ ਲੱਗਣਗੇ। ਇਸ ਤਰੀਕੇ ਨਾਲ ਸਾਰੇ ਲੱਡੂ ਤਿਆਰ ਕਰ ਲਵਾਂਗੇ। ਆਪਾਂ ਆਟੇ ਨੂੰ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਠੰਡਾ ਤੇ ਮਿਕਸ ਕਰ ਲਵਾਂਗੇ ਤਾਂ ਕਿ ਹੱਥਾਂ ਨੂੰ ਗਰਮ ਨਾ ਲੱਗੇ। ਹੁਣ ਮੈਂ ਇਸ ਤਰੀਕੇ ਨਾਲ ਵੱਖ-ਵੱਖ ਤਰ੍ਹਾਂ ਦੇ ਲੱਡੂ ਬਣਾ ਕੇ ਤਿਆਰ ਕਰ ਲਵਾਂਗੀ। ਜੇ ਕਈ ਵਾਰ ਇਸ ਤਰੀਕੇ ਨਾਲ ਇੱਕ ਹੱਥ ਨਾਲ ਲੱਡੂ ਨਾ ਵੱਟੇ ਜਾਣ ਤਾਂ ਆਪਾਂ ਇਸ ਤਰੀਕੇ ਨਾਲ ਪੇੜੇ ਦੀ ਸ਼ੇਪ ਵੀ ਦੇ ਸਕਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।